ਹਾਂਜੀ ਦੋਸਤੋ, ਆਹ ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਰ ਇੱਕ ਡਰਾਈਵਰ ਭਰਾ ਨਾਲ ਸਾਂਝੀ ਕਰਿਓ। ਸੋ ਇਹ ਖੇੜੀ ਜ਼ਿਲ੍ਹੇ ਦੀ ਜੀ ਕੋਈ ਬਰੇਲੀਆ ਚੈੱਕ ਪੋਸਟ ਆ ਜੀ, ਉੱਥੇ ਸਤੀਸ਼ ਕੁਮਾਰ ਜਾਂਗੜਾ ਜੀ ਚੌਂਕੀ ਦੇ ਵਿੱਚ ਪਹੁੰਚੇ ਨੇ, ਕਿਉਂਕਿ ਸ਼ਿਕਾਇਤਾਂ ਲਗਾਤਾਰ ਆ ਰਹੀਆਂ ਸੀ ਕਿ ਡਰਾਈਵਰ ਭਰਾਵਾਂ ਨੂੰ ਇੱਥੇ ਹੈਰਾਨ ਪਰੇਸ਼ਾਨ ਕੀਤਾ ਜਾਂਦਾ। ਜਿਵੇਂ ਕਿ ਜਿਹੜੇ ਭਰਾ ਗੁਜਰਾਤ ਨੂੰ ਜਾਂ ਕੰਡਲਾ ਪੋਰਟ ਨੂੰ ਜ਼ਿਆਦਾ ਚੱਲਦੇ, ਉਹਨਾਂ ਨੂੰ ਪਤਾ ਕਿ ਕਿਵੇਂ ਅੰਡੇਸਰ ਵਾਲਾ ਨਾਕਿਆਂ ਤੇ ਜਾਂ ਫਿਰ ਜਦੋਂ ਸੰਚੌਰ ਤੋਂ ਆਪਾਂ ਐਂਟਰ ਹੁੰਨੇ ਆ, ਉੱਥੇ ਕਿਵੇਂ ਆਪਾਂ ਨੂੰ ਹੈਰਾਨ ਪਰੇਸ਼ਾਨ ਕੀਤਾ ਜਾਂਦਾ, ਰਹਿੰਦਾ ਖੁੰਦਾ ਸੂਈ ਗਾਉਂ ਵਾਲੇ ਰੋਡ ਤੇ ਕਿਵੇਂ ਹੈਰਾਨ ਪਰੇਸ਼ਾਨ ਕੀਤਾ ਜਾਂਦਾ। ਸੋ ਕਿਤੇ ਵੀ ਤੁਹਾਨੂੰ ਬਾਈ ਚੈੱਕ ਕਰਦੇ ਨੇ ਤਾਂ ਜਾਂਗੜਾ ਜੀ ਨੇ ਦੱਸਿਆ, ਬਹੁਤ ਹੀ ਵਧੀਆ ਇੱਕ ਮੈਸੇਜ ਤੁਹਾਡੇ ਭਰਾਵਾਂ ਤੱਕ ਪਹੁੰਚਦਾ ਕਰਿਆ ਕਿ ਤਿੰਨ ਸੌ ਗ੍ਰਾਮ ਤੱਕ ਭੁੱਕੀ ਹੈ ਜਿਹੜੀ ਉਹ ਤੁਸੀਂ ਆਪਣੀ ਗੱਡੀ ਦੇ ਵਿੱਚ ਰੱਖ ਸਕਦੇ ਹੋ, ਕਿਉਂਕਿ ਡਰਾਈਵਰ ਅਕਸਰ ਹੀ ਭਰਾ ਖਾਂਦੇ ਨੇ ਤੇ ਥੋੜੀ ਬਹੁਤੀ ਜਦੋਂ ਕੋਈ ਸਰਚ ਦੇ ਦੌਰਾਨ ਗੱਡੀ ਚੋਂ ਮਿਲ ਜਾਂਦੀ ਹੈ ਤਾਂ ਇਹ ਆਪਾਂ ਨੂੰ ਬਾਈ ਜੀ ਹੈਰਾਨ ਪਰੇਸ਼ਾਨ ਕਰਦੇ ਨੇ ਕਿ ਇੰਨੇ ਪੈਸੇ ਦਿਓ ਜੀ, ਇੰਨੇ ਪੈਸੇ ਦਿਓ, ਹਨਾ। ਸੋ ਲੁੱਟਿਆ ਪੱਟਿਆ ਜਾਂਦਾ। ਇਸ ਕਰਕੇ ਜਾਂਗੜਾ ਜੀ ਨੇ ਆਪਦਾ ਨੰਬਰ ਛੱਡਿਆ ਬਾਈ ਜੀ, ਕਦੇ ਵੀ ਤੁਹਾਨੂੰ ਜ਼ਰੂਰਤ ਹੋਵੇ ਤਾਂ ਤੁਸੀਂ ਜਾਂਗੜਾ ਜੀ ਨੂੰ ਉਹਨਾਂ ਦੇ ਨੰਬਰ ਤੇ ਕਾਲ ਕਰ ਸਕਦੇ ਹੋ। ਅਗਰ ਤੁਹਾਡਾ ਜਾਂਗੜਾ ਜੀ ਨਾਲ ਕੋਈ ਸੰਪਰਕ ਨਹੀਂ ਹੁੰਦਾ ਤਾਂ ਜਾਂਗੜਾ ਜੀ ਆਪਣੇ ਟੱਚ ਦੇ ਵਿੱਚ ਨੇ। ਸੋ ਮੇਰਾ ਨੰਬਰ ਆ ਬਾਈ ਜੀ ਅਠਾਨਵੇਂ ਸੱਤ ਦੋ ਤਿੰਨ ਇਕੱਤੀ ਛੇ ਤਰਵੰਜਾ ਤੇ ਤੁਸੀਂ ਮੈਨੂੰ WhatsApp ਕਾਲ ਕਰ ਸਕਦੇ ਹੋ। ਡਾਇਰੈਕਟ ਕਾਲ ਨਹੀਂ ਮਿਲਣੀ, WhatsApp ਤੇ ਜਾਂ ਤੁਸੀਂ ਮੈਸੇਜ ਛੱਡ ਸਕਦੇ ਹੋ, ਤੁਹਾਡਾ ਜਿਹੜਾ ਮੈਸੇਜ ਆ ਉਹ ਜਾਂਗੜਾ ਜੀ ਤੱਕ ਪਹੁੰਚਾਇਆ ਜਾਊਗਾ। ਸੋ ਬਹੁਤ ਹੀ ਵਧੀਆ ਇੱਕ ਮੈਸੇਜ ਆ ਜਿਹੜਾ ਸਤੀਸ਼ ਕੁਮਾਰ ਜਾਂਗੜਾ ਜੀ ਨੇ ਦਿੱਤਾ। ਸੋ ਸਾਰੇ ਹੀ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਡਰਾਈਵਰ ਭਰਾ ਹੈ ਜਿਹੜੇ ਉਹ ਖੱਜਲ ਖੁਆਰੀ ਤੋਂ ਬਚ ਲੈਣ ਤੇ ਆਹ ਜਿਹੜੇ ਖਾਕੀ ਵਰਦੀ ਵਾਲੇ ਲੁਟੇਰੇ ਆ ਬਾਈ, ਇਹਨਾਂ ਤੋਂ ਬਚਿਆ ਜਾ ਸਕੇ ਤੇ ਜਿਹੜੀ ਰਸਤੇ 'ਚ ਆਪਣੇ ਹੈਰਾਨ ਪਰੇਸ਼ਾਨ ਹੁੰਨੇ ਆ ਬਾਈ ਜੀ, ਉਹ ਤੋਂ ਵੀ ਬਚਿਆ ਜਾ ਸਕਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਾਕੀ ਜਾਂਗੜਾ ਜੀ ਦੀ ਵੀਡੀਓ ਤੁਸੀਂ ਆਪ ਹੀ ਦੇਖ ਲਓ।
ये जो है, कौन सा चौकी है? खेड़ा जिला। खेड़ा जिला का चौकी का नाम क्या है?
रेलिया, रेलिया चेक पोस्ट।
साथियों, मैं सतीश कुमार जांगड़ा, राष्ट्रीय अध्यक्ष भाजपा से, जो कि आज मैं गाड़ी के ऊपर गश्त के हिसाब से निकाला हूं, जो कि ड्राइवरों की बहुत कंप्लेन आ रही थी गुजरात के अंदर। नहीं, हमारे गुजरात में ऐसा नहीं है। जो कि ये मैसेज हमारे को खेड़ा एसपी, नडियाद एसपी, गृह मंत्री हर्ष संघवी तक भी पहुंचेगा और हमारे पटेल साहब के पास भी पहुंचेगा, सीएम साहब भूपेंद्र पटेल। ओके, लेकिन मैं बोलना चाहता हूं, कितने भी ड्राइवर आते हैं, गुजरात खराब नहीं है। अगर किसी को भी कंप्लेंट हो, मेरा mobile nine eight nine eight four five nine seven one five। कोई भी आदमी अगर आपके साथ में दारू के अलावा कोई करता है तो बताइए, रूल के हिसाब से गलत रूल को फॉलो नहीं करेंगे, ना ही हम किसी की हेल्प करेंगे। अगर कोई वाइन वगैरह लेगा तो उसके लिए प्रशासन जो सजा देगी, उसके लिए हकदार आप देंगे। अगर कोई भी आदमी अगर कोई भुक्की वगैरह जैसे सौ डेढ़ सौ ग्राम, तीन सौ ग्राम तक कोई भी केस नहीं बनता। देखो, कोई भी पदार्थ नशे वाली गलत हो तो गलत होता, तीन सौ ग्राम से ऊपर हुआ तो उसके ऊपर कार्रवाई होगी। कोई भी भाई का अगर कोई बोलता है, किसी को शुगर होता है, ड्राइवर आदमी छोटा मोटा नशा करते हैं, लेकिन मैं ड्राइवर समाज से हाथ जोड़ के बोलना चाहता हूँ, गुजरात को आप खराब ना करें। अगर कोई भी गुजरात का कोई भी अगर अधिकारी या प्राइवेट।